ਐਡੀ ਕੀ ਮਜਬੂਰੀ ਸੀ ਜਿਹੜੀ ਬੱਚੇ ਨੂੰ ਤੁਸੀਂ ਪੰਦਰਾਂ ਸਾਲ ਦੇ ਬੱਚੇ ਨੂੰ ਕੰਮ ਤੇ ਭੇਜਿਆ ਹੋਇਆ ਸੀ?
ਦੇਖੋ ਜੀ, ਪੇ ਉਹਦਾ ਨਹੀਂ ਸੀ ਕੰਮ ਕਰਦਾ, ਦਾਦੀ ਕਿੱਥੋਂ ਕਮਾਉਣੀ ਸੀਗੀ।
ਹੂੰ ਹੂੰ
ਸਾਡੇ ਵਿਚਾਰਾ ਇੱਕ ਆਉਂਦਾ ਆ ਬਲੈਤੀਆ, ਉਹ ਇਹਨਾਂ ਨੂੰ ਖਰਚਾ ਦਿੰਦਾ ਸੀਗਾ, ਉਹੀ ਇਹਨਾਂ ਦਾ ਖਰਚ ਪੱਠਾ ਚੱਕਦਾ।
ਹੂੰ ਯਾਨੀ ਘਰ ਦੇ ਹਾਲਾਤ ਮਾੜੇ ਆ।
ਹਾਂਜੀ, ਘਰ ਦੇ ਹਾਲਾਤ ਆ, ਤੁਸੀਂ ਹੁਣ ਦੇਖਦੇ ਹੀ ਆ ਵੀ ਕੀ ਹਾਲਾਤ ਆ।
ਹੂੰ
ਤਾਂ ਬਾਕੀ ਤੁਸੀਂ ਹੁਣ ਤੁਸੀਂ ਦੇਖ ਲਵੋ ਵੀ ਇਹਨਾਂ ਦਾ ਨਿਆਂ ਕੀ ਹੋਇਆ। ਜਾਣੀ ਹੁਣ ਇੱਦਾਂ
ਹੂੰ
ਸਾਨੂੰ ਤਾਂ ਇਨਸਾਫ ਚਾਹੀਦਾ ਸਾਨੂੰ।
ਕੱਲ੍ਹ ਕੱਲ੍ਹ ਆਇਆ ਸੀਗਾ ਉੱਦਾਂ, ਉਹ ਕਹਿ ਕੇ ਗਿਆ ਵੀ ਤੁਹਾਨੂੰ ਕੇਸ ਚੱਲਣਾ ਇਹ ਪੰਜ ਛੇ ਸਾ ਮਹੀਨੇ, ਵੀ ਤੁਹਾਨੂੰ ਉਹ ਜਿਹੜਾ ਡਰਾਈਵਰ ਆ ਉਹਨੂੰ ਜਾਣੀ ਉਹਨੂੰ ਫ
ਹੂੰ ਹੂੰ
ਸਜ਼ਾ ਚਾਹੀਦੀ ਚਾਹੀਦੀ ਸਜ਼ਾ ਹੋਵੇ, ਸਾਰੀ ਜ਼ਿੰਦਗੀ ਦੀ ਸਜ਼ਾ ਦਿਓ।
ਸਜ਼ਾ ਦਿਵਾਉਣੀ ਆ। ਬਾਕੀ ਤੁਸੀਂ ਹੁਣ ਦੇਖ ਲਓ ਵੀ ਕਿੱਦਾਂ ਆ, ਜੋ ਉਹ ਕਹਿ ਕੇ ਗਿਆ ਉਹਦੇ ਨਾਲ ਹੀ ਆਪਾਂ ਰਹਿਣਾ ਆ। ਹੋਰ ਹੁਣ ਬਾਕੀ ਦਾ ਤਾਂ ਹੁਣ ਜਿੰਨਾ ਕੁ ਸੀਗਾ, ਪੰਚਾਇਤ ਵੀ ਨੱਠੀ ਭੱਜੀ ਫਿਰਦੀ ਆ, ਜਾਣੀ ਉੱਦਾਂ ਇਹਦੇ ਕੋਲ ਹਜੇ ਤੱਕ ਕੋਈ ਆਇਆ ਨਹੀਂ ਹੈਗਾ। ਚਲੋ ਆਉਂਦੇ ਆ ਨਾ, ਆਣ ਕੇ ਇਹਨੂੰ ਵੀ ਸਾਹ ਸਿੱਧਾ ਮਾਰਦੇ, ਇਹੀ ਸੀਗਾ। ਅਤੇ ਹੁਣ ਦਾਗ ਦੇ ਲਾ ਉਹ ਲਾਸ਼ ਰੁਲਦੀ ਫਿਰਦੀ ਆ, ਅੱਜ ਛੇਵਾਂ ਦਿਨ ਆ। ਹੁਣ ਤੁਸੀਂ ਦੇਖ ਲਵੋ।
ਅਹ ਭੈਣ ਜੀ, ਤੁ- ਤੁਹਾਡਾ ਕੀ ਨਾਮ ਹੈ?
ਜੋਗਿੰਦਰ ਕੌਰ।
ਤੁਹਾਡਾ ਪਿੰਡ ਰਹਿਪਾ ਹੀ ਹੈ?
ਹਾਂਜੀ।
ਹਾਂਜੀ।
ਕਿੱਦਾਂ ਦੱਸ ਦਿਓ ਕਿ ਇਹ ਬੱਚੇ ਦਾ ਕਿੱਦਾਂ ਹੋਇਆ, ਤੁਸੀਂ ਕਹਿੰਦੇ ਹੋ ਕਿੱਦਾਂ?
ਬੱਚਾ ਹੁਣ ਮੈਂ ਤਾਂ ਉੱਦਣ ਘਰ ਹੈ ਨਹੀਂ ਸੀਗੀ ਜੀ।
ਹੂੰ
ਇਹ ਆਇਆ ਦੁਪਹਿਰ ਨੂੰ ਰੋਟੀ ਇੱਕ ਡੇਢ ਵਜੇ ਰੋਟੀ ਖਾਣ, ਰੋਟੀ ਖਾ ਕੇ ਗਿਆ ਇੱਥੋਂ, ਤਾਂ ਜਾ ਕੇ ਕੰਮ 'ਤੇ ਲੱਗੇ ਆ, ਕੰਮ ਕੀਤਾ।
ਹੂੰ ਹੂੰ ਹੂੰ
ਕਹਿੰਦਾ ਇਹਨੂੰ ਬੀਬੀ ਵੀ ਤੂੰ ਛੇ ਵਜੇ ਮੇਰੇ ਲਈ ਰੋਟੀ ਪਕਾ ਕੇ ਰੱਖੀ, ਬਿਸਕੁਟ ਲਿਆ ਕੇ ਰੱਖੀ।
ਹੂੰ
ਇਹਨੂੰ ਬਿਸਕੁਟ ਲਿਆਂਦੇ ਆ, ਲਿਆ ਕੇ ਰੱਖੇ ਹੋਏ ਆ, ਭੁਰਜੀ ਇਹਨਾਂ ਅੰਡਿਆਂ ਦੀ ਬਣਾਈ ਹੋਈ ਆ।
ਹੂੰ
ਜਦ ਛੇ ਵਜੇ ਮੈਂ ਵਾਂਢੋਂ ਆਈ ਹਾਂ, ਸਾਢੇ ਛੇ ਵਜੇ ਦਾ ਕੰਮ ਹੋ ਜਾਂਦਾ ਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ ਇਹ ਤੋਂ ਵੱਡਾ ਸੀ ਮੁੰਡਾ ਉਹ?
ਇਹ ਤੋਂ ਬੜਾ ਸੀਗਾ।
ਕਿੰਨੀ ਉਮਰ ਦਾ?
ਉਹ ਜੀ ਸੋਲਾਂ ਪੰਦਰਾਂ ਸਾਲ, ਪੰਦਰਾਂ ਕੁ ਸਾਲਾਂ ਦਾ ਜੀ।
ਹੂੰ
ਇਹ ਹਜੇ ਲੱਗਿਆ ਹੀ ਸੀ, ਪੰਜ ਦਿਨ ਹੋਏ ਸੀਗੇ, ਇੱਥੋਂ ਰੇਤਾ ਮੁੱਕ ਗਿਆ, ਉਹ ਉੱਥੇ ਦਿਹਾੜੀ ਲਾਉਣ ਚਲੇ ਗਏ।
ਹੂੰ
ਇਹ ਦੇਖ ਲਓ ਵੀ ਤੁਸੀਂ।
ਐਡੀ ਕੀ ਮਜਬੂਰੀ ਹੈ ਕਿ ਮਤਲਬ ਜਿਹੜਾ ਪੰਦਰਾਂ ਸਾਲ ਦਾ ਬੱਚਾ ਤੁਸੀਂ ਦਿਹਾੜੀ ਲਾਇਆ ਵਾ?
ਦਿਹਾੜੀ ਪੜ੍ਹਨੇ ਤੋਂ ਵੀ ਹਟ ਗਿਆ ਸੀਗਾ। ਪੜ੍ਹਨ ਵਾਲੇ ਵੀ ਮਾਸਟਰ ਵੀ ਆਏ ਸੀ, ਉਹ ਉਹਨੇ ਵੀ ਬਹੁਤ ਜ਼ੋਰ ਲਾਇਆ, ਉਹਨੇ ਮੁੱਕੇ 'ਤੇ ਨੌ ਕੱਟਿਆ ਉਹਦਾ।
ਹੂੰ ਹੂੰ
ਉੱਦਣ ਆਏ ਸੀਗੇ, ਕਹਿੰਦੇ ਜੀ ਅਸੀਂ ਨੌ ਅੱਜ ਕੱਟਿਆ ਉਹਦਾ, ਵੀ ਜਦ ਹੁਣ ਉਹ ਮੁੱਕੇ ਗਿਆ। ਉਹਨੂੰ ਬਹੁਤ ਸਮਝਾਇਆ।
ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਕਿਹੜਾ ਪਿੰਡ ਹੈ?
ਔਜਲਾ।
ਇਹ ਇੱਥੇ ਤੁਸੀਂ ਰਹਿ ਪਏ, ਤੁਹਾਡੇ ਮਾਪੇ ਆ?
ਮਾਪੇ ਆ।
ਹਾਂਜੀ।
ਤੇ ਜਿਹੜਾ ਬੱਚਾ ਅਹ, ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ?
ਭਤੀਜਾ ਸੀ।
ਕਿੱਦਾਂ ਕਿੱਦਾਂ ਹੋਈ ਆ ਭੈਣ ਜੀ?
ਕੰਮ ਤੋਂ ਹੀ ਗਏ ਆ ਬਸ, ਘਰੋਂ ਬੜਸਾਣਾ ਗਏ ਆ, ਰੋਟੀ ਖਾ ਕੇ ਤੇ।
ਸਵੇਰੇ ਕੰਮ ਤੋਂ ਗਏ ਆ, ਜਦੋਂ ਸ਼ਾਮ ਨੂੰ ਆਏ ਆ, ਐਕਸੀਡੈਂਟ ਉਸ ਵੇਲੇ ਹੋਇਆ?
ਹਾਂਜੀ। ਹਾਂਜੀ।
ਕਿੱਥੇ ਹੋਇਆ?
ਹਕੀਮਪੁਰ ਰੋਡ ਤੇ।
ਹਕੀਮਪੁਰ ਰੋਡ ਤੇ ਕਿੱਥੇ ਖੜੇ ਸੀ ਇਹ?
ਇੱਧਰ ਖੜੇ ਸੀ।
ਬੱਸ ਸਟੈਂਡ ਦੇ ਕੋਲ?
ਨਹੀਂ ਨਹੀਂ, ਇੱਧਰ ਪਿੱਛੇ ਦੁਕਾਨਾਂ ਵੱਲ, ਠੇਕੇ ਵੱਲ, ਦੁਕਾਨਾਂ ਲੰਘ ਕੇ।
ਅੱਛਾ
ਕੱਚੀ ਸੜਕ 'ਤੇ ਖੜ੍ਹੇ ਆ।
ਕੱਚੀ ਸੜਕ ਤੇ ਖੜੇ, ਆਪਣੀ ਸਾਈਡ ਖੜੇ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਅਹ, ਅਹ, ਕਿ ਉਹਦਾ ਅਹ, ਮੁੰਡੇ ਦਾ ਸੰਸਕਾਰ ਕਰਤਾ?
ਅੱਜ ਕਰਨਾ ਜੀ, ਅੱਜ ਛੇਵਾਂ ਦਿਨ ਆ।
ਅੱਛਾ।
ਅੱਜ ਕਰਨਾ ਹੈ।
ਕੁਛ ਉਹ ਉਹਦਾ ਡੈਡੀ ਕੀ ਕਰਦਾ ਬੱਚੇ ਦਾ?
ਕੁਛ ਨਹੀਂ ਕਰਦਾ।
ਹੂੰ ਮੰਮੀ?
ਮੰਮੀ ਹੈ ਨਹੀਂ, ਛੱਡ ਕੇ ਚਲ ਗਏ ਸੀ ਛੋਟੇ ਛੋਟਿਆਂ ਨੂੰ।
ਅਸੀਂ
ਮੈਂ ਹੀ ਪਾਲੇ ਆ ਜੀ।
ਕਿੰਨੇ ਭਰਾ ਆ ਉਹ?
ਦੋ ਆ।
ਦੋ, ਇੱਕ ਛੋਟਾ ਜਿਹਾ ਜਿਉਣਾ ਖੜਾ, ਇੱਕ ਉਹ ਤੇ।
ਇੱਕ ਛੋਟੀ ਮੇਰੇ ਭਰਾ ਦੀ ਛੋਟੀ ਕੁੜੀ।
ਬੀਬੀ, ਤੁਸੀਂ ਪਾਲੇ ਆ ਉਹ?
ਹਾਂਜੀ।
ਮੰਮੀ ਹੈ ਨਹੀਂ ਸੀ, ਤੁਸੀਂ ਮਾਂ ਬਣੇ ਉਹਦੇ?
ਹਾਂਜੀ।
ਤੁਸੀਂ ਦਾਦੀ ਉਹਦੇ ਵੈਸੇ?
ਹਾਂਜੀ
ਹਾਂਜੀ, ਦਾਦੀ।
ਹੂੰ।
ਦੋ ਮੁੰਡੇ ਆ ਜੀ, ਇੱਕ ਕੁੜੀ ਆ। ਕੁੜੀ ਛੋਟੇ ਮੁੰਡੇ ਦੀ ਸੀ, ਛੋਟਾ ਮੁੰਡਾ ਅੱਗੇ ਮਾਰ ਦਿੱਤਾ ਸੀਗਾ। ਉਹਦੀ ਕੁੜੀ ਵੀ ਇਹਨੇ ਪਾਲੀ ਆ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰ ਕੌਰ।
ਕਿਹੜਾ ਪਿੰਡ ਹੈ ਜੀ ਇਹ?
ਰੈਪਾ ਜੀ।
ਕੀ ਗੱਲ ਹੋਈ ਤੁਹਾਡੇ ਬੱਚਿਆਂ ਨੂੰ? ਮੈਨੂੰ ਪਤਾ ਲੱਗਿਆ ਕਿ ਇੱਕ ਬੱਚੇ ਦੀ ਡੈਥ ਹੋ ਗਈ ਹੈ ਤੇ ਦੂਸਰਾ ਮੁੰਡਾ ਜ਼ਖਮੀ ਹੈ। ਜਿਹੜਾ ਜ਼ਖਮੀ ਬੱਚਾ ਤੁਹਾਡਾ ਦੱਸਿਆ ਜਾ ਰਿਹਾ?
ਹਾਂਜੀ, ਹਰਮਨ ਮੱਲ।
ਕੀ ਨਾਮ ਸੀ ਉਹਦਾ?
ਹਰਮਨ ਮੱਲ।
ਜਿਹੜਾ ਜ਼ਖਮੀ ਹੋਇਆ?
ਹਾਂਜੀ।
ਇਹ ਕੀ ਹੋਇਆ, ਕਾਰਨ ਕੀ ਹੋਇਆ ਜਿੱਦਾਂ?
ਮੇਰਾ ਮੁੰਡਾ ਕੰਮ ਤੇ ਗਿਆ ਸੀ ਜੀ ਇੱਥੋਂ।
ਕੀ ਕੰਮ ਕਰਦੇ ਹੋ?
ਉਹ ਰਾਜਗਿਰੀ ਕਰਦੇ ਸੀ।
ਓਕੇ।
ਰਾਜਗਿਰੀ ਇੱਥੋਂ ਕੰਮ ਕਰਦੇ, ਕੰਮ ਤੇ ਗਿਆ ਆ।
ਕਿੰਨੇ ਵਜੇ?
ਉਹ ਸਵੇਰੇ ਜਾਣੀ ਗਏ, ਸ਼ਾਮ ਨੂੰ ਸਾਢੇ ਛੇ ਵਜੇ, ਛੇ ਵਜੇ ਉਹ ਘਰ ਨੂੰ ਆਉਣ ਲੱਗਾ ਸੀਗਾ।
ਅੱਛਾ ਜੀ।
ਇੱਥੇ ਹਕੀਮਪੁਰ।
ਕਿਹੜੇ ਪਿੰਡ ਕਿਹੜੇ ਪਿੰਡ ਕੰਮ ਤੇ ਗਏ ਸੀ?
ਇੱਥੇ ਹਕੀਮਪੁਰ।
ਅੱਛਾ ਜੀ।
ਹਕੀਮਪੁਰ ਉੱਥੋਂ ਆਪਣੇ ਘਰ ਨੂੰ ਆਉਣ ਲੱਗਾ ਸੀ ਛੁੱਟੀ ਕਰਕੇ। ਉਹ ਇੱਕ ਸਾਈਡ ਤੇ ਕੱਚੀ ਸੜਕ ਤੇ ਖੜਾ ਆ ਤੇ ਉਹ ਜਾਣੀ ਫੋਨ ਉਹਦੇ ਕੋਲ ਆ, ਮੁੰਡੇ ਨੇ ਆਉਣਾ ਸੀ ਨਾਲ, ਤੇ ਉਹ ਮੁੰਡਾ ਇਹ ਮੋਟਰਸਾਈਕਲ ਤੇ ਬੈਠਾ, ਮੇਰਾ ਮੁੰਡਾ ਇਹ ਤਾਂ ਕੋਲ ਖੜਾ ਆ।
ਹੂੰ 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 ਹੂੰ
ਇਹ ਗੱਡੀ ਆਈ ਆ ਪਿੱਛੋਂ, ਗੱਡੀ ਆ ਕੇ ਪਿੱਛੋਂ ਐਨ ਤੇਜ਼ ਆਈ ਆ, ਆ ਕੇ ਕੱਚੇ ਸ਼ਹਿਰ 'ਚ ਖੜਿਆਂ ਦੇ ਵਿੱਚ ਮਾਰ ਕੇ ਦੋਹਾਂ ਨੂੰ ਵਿੱਚੇ ਮੋਟਰਸਾਈਕਲ ਘੜੀਸ ਕੇ ਲੈ ਗਏ, ਵਿੱਚੇ ਨਿਆਣਿਆਂ ਨੂੰ। ਇਹ ਮੁੰਡਾ ਮੇਰਾ ਭੁੜਕ ਕੇ ਡਿੱਗ ਪਿਆ, ਦੂਜਾ ਜਿਹੜਾ ਸੁੱਖੀ ਸੀਗਾ ਉਹ ਸੜਕ ਦੇ ਉੱਪਰ ਭੁੜਕ ਕੇ ਡਿੱਗ ਪਿਆ ਆ। ਉਹਦੀ ਉਸ ਟਾਈਮ ਡੈਥ ਹੋ ਗਈ ਆ। ਮੇਰਾ ਮੁੰਡਾ ਜ਼ਖਮੀ ਪਿਆ ਉਹਦੀ ਹਸਪਤਾਲ ਦੇ ਵਿੱਚ, ਉਹਦੀ ਕੋਈ ਸੁਰਤ ਨਹੀਂ ਹੈਗੀ, ਉਹ ਵੀ ਸੁਰਤ ਸੰਭਾਲ ਕਰਦਾ। ਸਾਨੂੰ ਕੁਛ ਨਹੀਂ ਭਾਜੀ ਪਤਾ ਕੀ ਹੋਇਆ ਕੀ ਨਹੀਂ। ਗੱਡੀ ਵਾਲਾ ਖੜਾ ਨਹੀਂ ਹੋਇਆ, ਗੱਡੀ ਮਾਰ ਕੇ ਕੱਚੇ ਤਾਰ ਕੇ ਗਿਆ ਆ ਮੇਰੇ ਪੁੱਤਾਂ ਦੇ। ਇਹ ਹੁਣ ਸਾਨੂੰ ਕੋਈ ਨਹੀਂ ਪਤਾ।
ਇਹ ਖੜੇ ਕਿਉਂ ਸੀ ਉੱਥੇ?
ਹਾਂਜੀ।
ਉੱਥੇ ਖੜੇ ਕਿਉਂ ਸੀ ਬੱਚੇ?
ਕੰਮ ਤੋਂ ਆਏ ਸੀਗੇ।
ਹਾਂ।
ਕੰਮ ਤੋਂ ਆ ਕੇ ਤਾਂ ਉਹ ਜਾਣੀ ਜਿਹਦਾ ਕੰਮ ਵਾਲਾ ਮੁੰਡਾ ਦੱਸਦਾ ਵੀ ਇਹ ਮੁੰਡਾ ਕਹਿੰਦਾ ਸੀਗਾ ਮੈਨੂੰ ਪੈਸੇ ਦਿਓ, ਮੈਂ ਅੰਡੇ ਖਾਣੇ ਆ ਛੋਟਾ।
ਅੱਛਾ ਜੀ।
ਉਹ ਮੇਰਾ ਮੁੰਡਾ ਉਹਨੂੰ ਤਾਂ ਨਾਲ ਲੈ ਕੇ ਗਿਆ ਸੀ, ਉੱਥੇ ਖੜਾ ਸੀ। ਕਹਿੰਦਾ ਚੱਲ ਤੈਨੂੰ ਲੈ ਕੇ ਆਪਾਂ ਘਰ ਨੂੰ ਚੱਲੀਏ ਕੰਮ ਤੋਂ ਆਉਂਦੇ।
ਹੂੰ।
ਹੁਣ ਕੰਮ ਗੱਡੀ ਦਾ ਪਤਾ ਨਹੀਂ ਲੱਗਾ।
ਗੱਡੀ ਦਾ ਪਤਾ ਨਹੀਂ ਲੱਗਿਆ?
ਹੁਣ ਕਹਿੰਦੇ ਆ ਫੜ ਲਈ ਆ ਲੁਧਿਆਣਿਓਂ, ਬੰਦਾ ਨਹੀਂ ਹਾਲੇ ਤੱਕ ਕੋਈ ਪੇਸ਼ ਕੀਤਾ ਉਹ ਨਹੀਂ।
ਗੱਡੀ ਫੜੀ ਹੋਈ ਆ?
ਹਾਂਜੀ, ਗੱਡੀ ਫੜੀ ਹੋਆ, ਬੰਦਾ ਭੱਜ ਗਿਆ ਕਹਿੰਦੇ।
ਕਿਹਨਾਂ ਨੇ ਫੜੀ ਹੈ?
ਇਹ ਨਹੀਂ, ਪੁਲਿਸ ਵਾਲਿਆਂ ਨੇ, ਮੁਕੰਦਪੁਰੀਆਂ ਨੇ। ਤੇ ਹੁਣ ਕੱਲ੍ਹ ਵੀ ਉਹ ਸਾਨੂੰ ਕਹਿ ਗਏ ਬੰਦਾ ਪੇਸ਼ ਕਰਨਾ, ਬੰਦਾ ਹਾਲੇ ਤੇ ਨਹੀਂ ਪੇਸ਼ ਹੋਇਆ ਉਹਨਾਂ ਦੇ ਕੋਲ। ਅਸੀਂ ਇਹੀ ਚਾਹੁੰਦੇ ਆ ਉਹ ਬੰਦਾ ਪੇਸ਼ ਕਰਨ ਸਾਡੇ ਸਾਹਮਣੇ, ਸਾਨੂੰ ਪਤਾ ਲੱਗਿਆ, ਅਸੀਂ ਉਹਨੂੰ ਪੁੱਛੀਏ ਵੀ ਸਾਡੇ ਨਿਆਣਿਆਂ ਨਾਲ ਕੀ ਸਾਨੂੰ ਨਿਆਂ ਮਿਲੇ। ਸਾਡਾ ਮੁੰਡਾ ਚਲੇ ਗਿਆ ਫੁੱਲ ਭਰ, ਦੂਜਾ ਮੁੰਡਾ ਹਸਪਤਾਲ 'ਚ ਪਿਆ, ਉਹਦੀ ਕੋਈ ਹਾਲਤ ਨਹੀਂ ਹੈਗੀ ਮੇਰੇ ਬੇਟੇ ਦੀ। ਅਸੀਂ ਜਿੰਨਾ ਚਿਰ ਬੰਦਾ ਨਹੀਂ ਪੇਸ਼ ਕਰਦੇ, ਬੰਦਾ ਪੇਸ਼ ਕਰਨ, ਸਾਨੂੰ ਦਿਖਾ ਲੈਣ, ਅਸੀਂ ਉਹਨੂੰ ਪੁੱਛੀਏ, ਦੱਸ ਸਾਡੇ ਨਿਆਣਿਆਂ ਨੂੰ ਕੀ ਪਿਆ ਸੀ। ਪਿੱਛੋਂ ਭਾਜੀ ਇੰਨੀ ਤੇਜ਼ ਆਇਆ, ਆ ਕੇ ਕੱਚੇ ਦੇ ਵਿੱਚ ਮਾਰ ਕੇ ਗਿਆ। ਇੱਕ ਤਾਂ ਹੁੰਦਾ ਵੀ ਕਿਤੇ ਸੜਕ ਦੇ ਉੱਪਰ ਖੜੇ ਆ, ਫੇਰ ਮਾਰ ਕੇ ਅੱਧਾ ਭੱਜ ਗਿਆ ਆ, ਖੜ ਕੇ ਨਹੀਂ ਦੇਖਿਆ ਉਹਨੇ। ਸਵੇਰੇ ਨਿਆਣਿਆਂ ਨਾਲ ਕੀ ਪਿਆਰ ਸੀ ਉਹਨਾਂ ਦਾ। ਅਸੀਂ ਜੀਂਦੇ ਬੈਠੇ ਆ, ਅਸੀਂ ਤਾਂ ਮਰੇ ਮੁੱਕੇ ਬੈਠੇ ਆ। ਫੁੱਲ ਭਰ ਸੀ, ਉਹੀ ਮੇਰਾ ਬੱਚਾ ਕਮਾਉਣ ਵਾਲਾ ਸੀ, ਰੋਟੀ ਕਮਾ ਕੇ ਦੇਣ ਵਾਲਾ, ਉਹ ਮੰਜੇ ਤੇ ਪਿਆ।
ਤੇ ਲੱਗਾ ਉਹਨੂੰ ਕੋਈ ਸੁਰਤ ਸਮਾਣੀ, ਲੱਖਾਂ ਲੱਗੀ ਜਾਂਦੇ ਉਦਣ ਦੇ। ਆਹ ਮੁੰਡਾ ਇਹ ਸਾਡਾ ਦੁਨੀਆ ਤੋਂ ਚਲੇ ਗਿਆ। ਅਸੀਂ ਕਿਹਦੇ ਆਸਰੇ ਨਾਲ ਕਰਨਾ ਕਿਹਦੇ?
ਆ ਗਈ ਗੱਡੀ, ਗੱਡੀ ਆ ਗਈ।